ਲੰਬੇ ਸਮੇਂ ਤੋਂ ਬਾਅਦ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਹੋਈ, ਪਰ ਰਿਲੀਜ਼ ਹੋਣ ਤੋਂ ਬਾਅਦ ਵੀ ਕੰਗਣਾ ਰਣੌਤ ਨੂੰ ਵੱਡਾ ਝਟਕਾ ਹੀ ਲੱਗਿਆ, ਕਿਉਂਕਿ ਜਿਹੜੇ ਸਿਨੇਮੇ ਘਰਾਂ ਦੇ ਵਿੱਚ ਫਿਲਮ ਲੱਗਣ ਜਾ ਰਹੀ ਸੀ, ਉਸ ਸਿਨੇਮੇ ਘਰਾਂ ਦੇ ਬਾਹਰ ਅੱਜ ਐਸਜੀਪੀਸੀ ਦੇ ਮੈਂਬਰ ਪਹੁੰਚ ਗਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਾਰੇ ਮੈਂਬਰਾਂ ਨੂੰ ਅਪੀਲ ਕੀਤੀ ਸੀ ਕਿ ਜਿੱਥੇ ਵੀ ਕੰਗਣਾ ਰਣੌਤ ਦੀ ਇਹ ਫਿਲਮ ਲੱਗਦੀ ਆ, ਉਸ ਦਾ ਡਟਵਾਂ ਵਿਰੋਧ ਕੀਤਾ ਜਾਵੇ। ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਕਿ ਪੀਵੀਆਰ ਮਾਲ ਦੇ ਵਿੱਚ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ ਲੱਗਣ ਜਾ ਰਹੀ ਸੀ, ਪਰ ਉਸ ਤੋਂ ਪਹਿਲਾਂ ਹੀ ਸਿੱਖ ਜਥੇਬੰਦੀਆਂ ਉੱਥੇ ਪਹੁੰਚ ਕੇ ਵਿਰੋਧ ਕਰਨ ਲੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਹੋਇਆ ਦੇਖ ਕੇ ਜਿਹੜੇ ਸਿਨੇਮੇ ਦੇ ਉਹ ਨੇ ਪ੍ਰਬੰਧਕ ਨੇ, ਉਹਨਾਂ ਦੇ ਵੱਲੋਂ ਫਿਲਮ ਰੋਕ ਦਿੱਤੀ ਗਈ ਹੈ। ਫਿਲਮ ਲਗਾਈ ਨਹੀਂ ਗਈ। ਤਾਂ ਹੁਣ ਸਿੱਖ ਜਥੇਬੰਦੀਆਂ ਆਖਰ ਕਹਿ ਕੀ ਰਹੀਆਂ ਨੇ, ਪੁਲਿਸ ਕੀ ਕਹਿ ਰਹੀ ਆ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਸਾਡੇ ਸਹਿਯੋਗੀ ਹਰਮਨ ਦੇ ਵੱਲੋਂ।
ਹਾਂਜੀ, ਜਿਹੜਾ ਅੱਜ ਫਿਲਮ ਦਾ ਪ੍ਰਦਰਸ਼ਨ ਕਰ ਰਹੇ ਹੋ, ਇਹਦੇ ਬਾਰੇ ਪਤਾ ਦੱਸ ਦਿਓ।
ਦੇਖੋ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੁਲਾਜ਼ਮਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਇਹ ਹਦਾਇਤ ਸੀ ਕਿ ਪੰਜਾਬ ਦੇ ਵਿੱਚ ਜੋ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਇੱਥੇ ਲੱਗਣ ਜਾ ਰਹੀ ਹੈ, ਉਸ ਦਾ ਸਖਤ ਵਿਰੋਧ ਕਰਨਾ, ਧਰਨੇ ਦੇਣੇ ਨੇ ਔਰ ਉਹ ਫਿਲਮ ਚੱਲਣ ਨਹੀਂ ਦੇਣੀ। ਔਰ ਇਸ ਲਈ ਪ੍ਰਧਾਨ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਚਿੱਠੀ ਵੀ ਲਿਖੀ ਸੀ ਔਰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਵੀ ਚਿੱਠੀ ਲਿਖੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਮੁੱਖ ਮੰਤਰੀ ਨੇ ਬਿਲਕੁਲ ਇਸ ਪਾਸੇ ਧਿਆਨ ਨਹੀਂ ਦਿੱਤਾ ਔਰ ਇਹ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਦੋਂ ਦੇਖਿਆ ਕਿ ਵਿਰੋਧ ਹੋ ਗਿਆ, ਪਹਿਲਾਂ ਤਾਂ ਸਿਨੇਮਾ ਮਾਲਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮਾਹੌਲ ਖਰਾਬ ਹੋਣ ਤੋਂ ਦੇਖ ਕੇ ਕਿ ਸਾਡੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ, ਉਹਨਾਂ ਨੇ ਫਿਲਮ ਬੰਦ ਕਰਨ ਦਾ ਫੈਸਲਾ ਕੀਤਾ ਹੈ। ਔਰ ਫਿਰ ਪ੍ਰਸ਼ਾਸਨ ਨੇ ਇੱਥੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ। ਔਰ ਅਸੀਂ ਇੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਔਰ ਇੱਥੇ ਆਪਣਾ ਰੋਸ ਪ੍ਰਦਰਸ਼ਨ ਕਰਕੇ ਜਦੋਂ ਪ੍ਰਸ਼ਾਸਨ ਨੇ ਭਰੋਸਾ ਦੇ ਦਿੱਤਾ ਹੈ ਤਾਂ ਅਸੀਂ ਵਾਪਸ ਜਾ ਰਹੇ ਹਾਂ। ਔਰ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਚੈਨਲਾਂ ਦੇ ਕੰਗਣਾ ਰਣੌਤ ਬਾਰੇ ਭਾਰਤੀ ਜਨਤਾ ਪਾਰਟੀ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਸ ਨੂੰ ਨੱਥ ਪਾਈ ਜਾਵੇ, ਉਸ ਨੂੰ ਖੁੱਲ੍ਹੀ ਛੁੱਟੀ ਨਾ ਦਿੱਤੀ ਜਾਵੇ ਕਿ ਕੰਗਣਾ ਰਣੌਤ ਚਾਹੇ ਸਿੱਖਾਂ ਦੇ ਵਿਰੁੱਧ ਬੋਲੇ, ਕਿਸਾਨਾਂ ਦੇ ਵਿਰੁੱਧ ਬੋਲੇ, ਪੰਜਾਬ ਦੇ ਪੰਜਾਬੀਆਂ ਦੇ, ਔਰ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਉਸ ਨੂੰ ਨੱਥ ਪਾਈ ਜਾਵੇ ਔਰ ਉਸ ਦਾ ਜੋ ਫਾਲਤੂ ਦਾ ਬੋਲ ਕੇ ਮਾਹੌਲ ਖਰਾਬ ਕਰਨਾ, ਉਸ ਨੂੰ ਬੰਦ ਕੀਤਾ ਜਾਵੇ। ਔਰ ਅੱਜ ਭਰੋਸੇ ਤੋਂ ਬਾਅਦ ਕਿ ਫਿਲਮ ਨਹੀਂ ਚੱਲਣੀ, ਅਸੀਂ ਆਪਣਾ ਧਰਨਾ ਲੈ ਕੇ ਜਾ ਰਹੇ ਹਾਂ। ਸੋ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕੰਗਣਾ ਰਾਵਤ ਦੀ ਫਿਲਮ ਦੇ ਵਿਰੋਧ ਕਿਵੇਂ ਦੇਖਦੇ ਹੋ?
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੰਗਣਾ ਰਣੌਤ ਜਿਹੜੀ ਹੈਗੀ ਆ, ਉਹਨਾਂ ਹਮੇਸ਼ਾ ਸਿੱਖਾਂ ਦਾ ਵਿਰੋਧ ਦੀ ਇੱਕ ਆਦਤ ਹੀ ਬਣ ਗਈ ਹੈ। ਪਰੰਤੂ ਅੱਜ ਆਪਾਂ ਸਾਰੇ ਜਿਵੇਂ ਦੇਖ ਰਹੇ ਹਾਂ, ਪੰਜਾਬ ਵਿੱਚ ਜਿਹੜੀ ਇਹ ਪਿਕਚਰ ਉਹਦੀ ਉਹਨਾਂ ਜਾਰੀ ਕੀਤੀ ਸੀ, ਪਰੰਤੂ ਸਾਰੇ ਸਿੱਖ ਸਮਾਜ ਹਰ ਥਾਂ ਤੇ ਕੰਗਣਾ ਰਣੌਤ ਦਾ ਤੇ ਇਸ ਪਿਕਚਰ ਦਾ ਵਿਰੋਧ ਹੋ ਰਿਹਾ ਹੈ। ਕੱਲ੍ਹ ਸ਼ਾਮੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਆਦੇਸ਼ ਆਏ ਸੀ ਕਿ ਇਸ ਪਿਕਚਰ ਦਾ ਵਿਰੋਧ ਕੀਤਾ ਜਾਵੇ। ਇਸ ਸੰਬੰਧ ਵਿੱਚ ਅੱਜ ਸਾਰੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਅਤੇ ਹੋਰ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਹਨ। ਪਰੰਤੂ ਇਸ ਬਾਰੇ ਪ੍ਰਸ਼ਾਸਨ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਹੈ ਕਿ ਇਹ ਪਿਕਚਰ ਪੰਜਾਬ ਵਿੱਚ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਭਾਵੇਂ ਉਹ ਅਜੇ ਲਿਖਤੀ ਕੋਈ ਭਰੋਸਾ ਨਹੀਂ ਮਿਲਿਆ, ਪਰੰਤੂ Television ਟੈਲੀਫੋਨ 'ਤੇ ਗੱਲ ਹੋਈ ਹੈ। ਇਹ ਡੀਐਸਪੀ ਸਾਹਿਬ ਵੀ ਇੱਥੇ ਆਏ ਸਨ, ਐਸਐਚਓ ਸਾਹਿਬ ਵੀ ਆਏ ਹਨ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਪਿਕਚਰ ਇੱਥੇ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਪਰੰਤੂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਪੰਜਾਬ 'ਚ ਹੀ ਨਹੀਂ, ਪਰੰਤੂ ਆਲ ਇੰਡੀਆ 'ਚ ਵੀ ਕਿਤੇ ਇਹ ਪਿਕਚਰ ਨਹੀਂ ਚੱਲਣੀ ਚਾਹੀਦੀ। ਜਿਹੜੀਆਂ ਇਹ ਪਿਕਚਰਾਂ ਬਣਦੀਆਂ ਹਨ, ਇਹਨਾਂ ਪਿਕਚਰਾਂ ਨੂੰ ਜੇਕਰ ਕੰਗਣਾ ਰਣੌਤ ਜਾਂ ਕੋਈ ਹੋਰ ਡਾਇਰੈਕਟਰ ਬਣਾਉਂਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਸਾਰੀ ਪਿਕਚਰ ਦੀ ਜਿਹੜੀ ਮਨਜ਼ੂਰੀ ਲੈਣੀ ਜ਼ਰੂਰੀ ਹੈ।
ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਕੰਗਣਾ ਰਣੌਤ ਕਦੇ ਸਿੱਖਾਂ ਦੇ ਬਾਰੇ ਗਲਤ ਪ੍ਰਚਾਰ ਕਰਦੀ ਆ ਫਿਲਮ ਦੇ ਵਿੱਚ ਤੇ ਕਦੇ ਕਿਸਾਨਾਂ ਦੇ ਬਾਰੇ ਵਿਵਾਦਤ ਬਿਆਨ ਦਿੰਦੀ ਆ, ਜੋ ਹਰਗਿਜ਼ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਫਿਲਮ ਦੇ ਵਿੱਚ ਆਖਰ ਅਜਿਹਾ ਕੀ ਦਿਖਾਇਆ ਗਿਆ ਜਿਸ ਦੇ ਕਰਕੇ ਸਿੱਖ ਜਥੇਬੰਦੀਆਂ ਨੂੰ ਵਿਰੋਧ ਆ? ਦਰਅਸਲ ਇਸ ਐਮਰਜੈਂਸੀ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਛਵੀ ਖਰਾਬ ਕੀਤੀ ਗਈ ਆ, ਜਿਨ੍ਹਾਂ ਦੇ ਵਿੱਚ ਦਿਖਾਇਆ ਗਿਆ ਕਿ ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਜਦੋਂ ਕਿ ਸਿੱਖ ਜਥੇਬੰਦੀਆਂ ਦਾ ਕਹਿਣਾ ਆ ਕਿ ਖਾਲਿਸਤਾਨ ਦੀ ਮੰਗ ਤਾਂ ਕਦੇ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਵੱਲੋਂ ਕੀਤੀ ਨਹੀਂ ਗਈ, ਉਹ ਤਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਸੀ। ਤਾਂ ਗਲਤ ਛਵੀ ਪੇਸ਼ ਕੀਤੀ ਗਈ ਆ ਫਿਲਮ ਦੇ ਵਿੱਚ, ਜਿਸ ਦਾ ਵਿਰੋਧ ਹੁਣ ਕੀਤਾ ਜਾ ਰਿਹਾ। ਪਹਿਲਾਂ ਵੀ ਫਿਲਮ ਦਾ ਵਿਰੋਧ ਹੋਇਆ ਤੇ ਅੱਜ ਸਿਨੇਮੇ ਘਰਾਂ ਦੇ ਵਿੱਚ ਫਿਲਮ ਲੱਗਣ ਨਹੀਂ ਦਿੱਤੀ ਗਈ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਬਾਬਤ ਚਿੱਠੀ ਲਿਖ ਚੁੱਕੇ, ਪੰਜਾਬ ਦੇ ਹਰ ਜ਼ਿਲ੍ਹੇ ਦੇ ਜਿਹੜੇ ਨੇ ਡਿਪਟੀ ਕਮਿਸ਼ਨਰ ਨੂੰ ਵੀ ਚਿੱਠੀ ਲਿਖ ਦਿੱਤੀ ਸੀ, ਪਰ ਬਾਵਜੂਦ ਇਸ ਦੇ ਇਹ ਫਿਲਮ ਸਿਨੇਮੇ ਘਰਾਂ ਦੇ ਵਿੱਚ ਲੱਗਣ ਜਾ ਰਹੀ ਸੀ, ਪਰ ਜਿਸ ਦਾ ਅਸੀਂ ਹੁਣ ਵਿਰੋਧ ਕੀਤਾ, ਫਿਲਮ ਲੱਗਣ ਨਹੀਂ ਦਿੱਤੀ ਗਈ। ਤਾਂ ਫਿਲਮ ਨਾ ਲੱਗਣ ਤੋਂ ਬਾਅਦ ਕੰਗਣਾ ਰਣੌਤ ਦਾ ਬਿਆਨ ਕੀ ਆਉਂਦਾ?